ਉਹ ਇੰਨੇ ਇੰਪ੍ਰੈਸ ਹੋਏ ਕਿ ਉਹਨਾਂ ਦਾ ਪੀਏ ਪੁੱਛਦਾ, "ਸਰ, ਕੀ ਅੱਜ ਹੋਟਲ ਚੈੱਕ ਆਊਟ ਕਰ ਦਈਏ?" ਕਹਿੰਦਾ, "No, extend the visit for seven days." ਉਹ ਸੱਤ ਦਿਨ ਉਹਨਾਂ ਨੇ ਸਾਰਾ ਗੁਰਬਾਣੀ ਸੁਣੀ ਤੇ ਐਂਡ 'ਚ ਜਿਹੜਾ ਉਹ ਲਿਖ ਕੇ ਗਏ ਆਪਣੀ ਉਹਦੇ ਵਿੱਚ, ਨੋਟ ਦੇ ਵਿੱਚ, ਜਿਹੜੀ ਗੈਸਟ ਬੁੱਕ ਆ, ਕਿ "I have visited this and very much impressed from Golden Temple, ਇੱਥੇ ਦੀ ਗੁਰਬਾਣੀ, ਗੁਰੂ ਸਾਹਿਬ ਦੇ ਵਿਚਾਰ, ਰਾਗ, ਔਰ ਮੈਂ ਇੰਨਾ ਇੰਪ੍ਰੈਸਡ ਹੋਇਆ ਕਿ I have decided not to cut my hair throughout my life."
ਹਾਂ ਸੈਣੀ ਸਾਹਿਬ।
ਮੈਂ ਕਿਹਾ ਜੀ ਉਹ ਬੰਦਾ ਕਲੀਨ ਸ਼ੇਵਡ ਰਵਿੰਦਰ ਨਾਥ ਟੈਗੋਰ। ਮੈਂ ਕਿਹਾ ਸੁਖਵਿੰਦਰ ਸਿੰਘ, ਹਾਂ, ਕਿ ਉਹ ਕਲਕੱਤੇ ਦਾ ਬਾਊ, ਤੂੰ ਪੰਜਾਬੀ ਪੁੱਤਰ, ਤੇ ਤੂੰ ਦਾੜ੍ਹੀ ਸੋਚਦਾ ਕਿ ਉਹ ਕੱਟਣ ਵਾਸਤੇ।
ਬਹੁਤ ਸਿਆਣੀ।
ਇਸ ਲਈ ਮੈਂ ਹੁਣ ਇਸ ਸਰੂਪ ਦੇ ਵਿੱਚ ਹੁਣ ਮੈਨੂੰ ਕਿਉਂਕਿ ਹੁਣ ਹੋ ਗਿਆ ਸਰੂਪ ਕਰੋੜਾਂ ਚ, ਤੇ ਮੈਂ ਹੁਣ ਇਹਨੂੰ ਇੱਕ ਇੱਕ ਨਹੀਂ, ਇੱਕ ਨਹੀਂ, ਇਹ ਮੈਂ ਗੁਰੂ ਸਾਹਿਬ ਦੀ ਕਿਰਪਾ ਸਮਝਦਾ ਕਿ ਦੰਦ ਤਾਂ ਚਲੋ ਆਉਂਦੇ ਜਾਂਦੇ ਨੇ, ਲੱਗਦੇ ਲੁਗਦੇ ਰਹਿੰਦੇ, ਇੱਕ ਜਿਹੜੀ ਮੇਰੇ ਵਿੱਚ ਮੋਟੀਵੇਸ਼ਨਲ ਚੇਂਜ ਜਾਂ ਸਰੂਪ ਦੀ ਚੇਂਜ ਹੋਈ ਆ, ਇਹਨੂੰ ਮੈਂ ਇੱਕ
ਪੋਜ਼ਿਟਿਵ ਵੇਵਜ਼ ਨਾਲ ਚੱਲਣਾ। ਜੀ। ਨਹੀਂ ਸੈਣੀ ਸਾਹਿਬ, ਚਲੋ ਸਰੂਪ ਤਾਂ ਤੁਸੀਂ ਹੁਣ ਲਿਆ ਵਾ, ਮੈਂ ਜਿੰਨਾ ਤੁਹਾਨੂੰ ਜਾਣਦਾ ਆ, ਕਿਉਂਕਿ ਜਿੱਥੇ ਜਿੱਥੇ ਮੈਂ ਤੁਹਾਨੂੰ ਸੁਣਿਆ ਵਾ, ਤੁਹਾਡੀ ਹਰ ਸਪੀਚ ਦੇ ਵਿੱਚ ਗੁਰਬਾਣੀ ਦਾ ਜ਼ਿਕਰ ਬਹੁਤ ਆਉਂਦਾ ਹੈ।
ਉਹ ਫਿਰ ਸੰਤਾਂ ਕੋਲ ਪੜ੍ਹਨ ਕਰਕੇ ਉਹਨਾਂ ਦੇ ਵਿਚਾਰਾਂ ਦਾ ਬਹੁਤ ਅਸਰ ਹੈਗਾ, ਔਰ ਉਹਦੇ ਨਾਲ ਅਸੀਂ ਮਤਲਬ ਕਿ ਆਪਣਾ ਜੇ ਜੀਵਨ ਨੂੰ ਵੀ ਉਸੇ ਢੰਗ ਨਾਲ ਪ੍ਰੈਕਟੀਕਲ ਕਰਨਾ।